ਸਾਰਿਆਂ ਨੂੰ ਲਾਲੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੀ ਵੀਡੀਓ ਛੜੇ ਛਾਂਟਾਂ ਤੇ ਲੰਡੇ ਲੁੱਚਿਆਂ ਲਈ ਬਣਾਈ ਆ ਬਾਈ, ਬੁੜੀਆਂ ਕੁੜੀਆਂ ਰਹਿਣ ਦੂਰ। ਧੰਨਵਾਦ ਜੀ। Tharki LaLa 20।
ਨਹੀਂ ਸੱਤੀਏ, ਕਰਿਆੜ ਨੂੰ ਤਾਂ ਟਾਈਮ ਦੇਣਾ ਭੁੱਲ ਹੀ ਆਈ। ਕਰਿਆੜ ਨੂੰ ਟਾਈਮ ਤਾਂ ਦੇ ਆਵਾਂ ਵੀ 9 ਵਜੇ ਘਰੇ ਆ ਜੀ, ਫਿਰ ਵੀ 2 ਰੁਪਈਆਂ ਦੀ ਲੋੜ ਪੈ ਜੂ ਕਦੇ, ਵਿਚਾਰਾ ਜਵਾਬ ਨਹੀਂ ਦਿੰਦਾਗਾ। ਚੱਲ ਆਪਾਂ ਕਿਹੜਾ ਮਿਲਣਾ, ਲਾਰਾ ਸਹੀ। ਊਂ ਤਾਂ ਕੱਲ ਨੂੰ ਆਪਣੇ ਘਰੇ ਵੀ ਨਹੀਂ ਹੋਣਾ ਕੋਈ, ਪਰ ਮਰ ਜਾਣੇ ਦਾ ਕੋਈ ਪਤਾ ਨਹੀਂ, ਸੱਚੀ ਆ ਜੇ। ਪਰ ਨਹੀਂ, ਇਹਨੇ ਕਿਹੜਾ ਦੁਕਾਨ ਛੱਡ ਕੇ ਆਉਣਾ, ਇਹ ਨਹੀਂ ਆ ਸਕਦਾ ਗਾ।
ਤੂੰ ਛੱਤੀਏ ਦੁਬਾਰੇ ਕਿਵੇਂ ਮੁੜ ਆਈ?
ਵੇ ਲਾਲਾ, ਮੈਂ ਤਾਂ ਤੈਨੂੰ ਕੁਝ ਕਹਿਣ ਆਈ ਸੀ।
ਹਾਂ ਦੱਸ।
ਵੀ ਕੱਲ ਨੂੰ ਆ ਜੀ ਸਾਡੇ ਘਰੇ 9 ਵਜੇ।
ਪੱਕੀ ਗੱਲ ਹੈ?
ਪੱਕੀ ਗੱਲ ਆ, ਕੱਲ ਨੂੰ।
ਮੇਰੇ ਚਿੱਤੜ ਨਾ ਕਟਾ ਦੀ ਕਿਤੇ।
ਉਹ ਬਈ ਨਹੀਂ ਕਟਾਉਂਦੀ ਤੇਰੇ ਚਿੱਤੜ। ਕੱਲ ਨੂੰ ਸਾਡੇ ਹੋਣਾ ਨਹੀਂ ਕੋਈ ਵੀ ਘਰੇ।
ਚੰਗਾ ਚੰਗਾ।
ਪੱਕਾ ਆ ਜੀ, ਠੀਕ ਹੈ?
ਮਹਾ ਪੱਕਾ ਹੂੰ। ਚੰਗਾ ਵਗ ਜਾ, ਕੋਈ ਦੇਖ ਵੀ ਨਾ ਲਵੇ।
ਚੰਗਾ।
ਇਹ ਲੋਕ ਬਾਲੇ ਗੰਦੇ ਆਪਣੇ ਪਿੰਡ ਦੇ। ਟਾਟਾ।
ਬਾਏ।
ਟਾਟਾ। 7 5 12, 10 ਤੇ 15।
ਲਾਲਾ ਜੀ, ਰਾਮ ਰਾਮ।
ਰਾਮ ਰਾਮ ਭਾਈ, ਰਾਮ ਰਾਮ।
ਕਾਵੇਂ ਹਿਸਾਬ ਕਿਤਾਬ ਜੇ ਚੁਲਝੇ ਪਏ?
ਇਹ ਤਾਂ ਭਾਈ ਦੁਕਾਨਦਾਰੀ ਦੇ ਹਿਸਾਬ ਨੇਗੇ, ਕੋਈ ਉਧਾਰ ਸੁਧਾਰ ਰਹਿੰਦੇ ਜਿਹੜੇ, ਉਹ ਜੋੜੀ ਜਾਂਦਾ ਸੀ ਖਾਤੇ।
ਕਿਤੇ ਕੋਈ ਚੇਪੀ ਤਾਂ ਨਹੀਂ ਲੱਗ ਗਈ?
ਨਾ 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 ਭਾਈ, ਚੇਪੀ ਨਹੀਂ ਕੋਈ ਲਾ ਕੇ ਗਈ ਹੈਗੀ।
ਲੱਗਦਾ ਜਿਵੇਂ ਕੋਈ ਚੇਪੀ ਲੱਗ ਗਈ ਹੁੰਦੀ ਆ।
ਨਾ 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 ਭਾਈ, ਆਪਾਂ ਨੂੰ ਕਿਹਨੇ ਚੇਪੀ ਲਾਣੀ ਆ? ਨਾ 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 ਨਾ।
ਚੱਲ ਚੰਗਾ, ਹੁਣ ਤਾਸ ਦੇ ਲਾ।
ਤਾਸ ਫਿਰ ਟਰੈਕਟਰ ਵਾਲੀ ਦੇਵਾਂ ਕਿ ਮੂਰਤ ਵਾਲੀ?
ਟਰੈਕਟਰ ਵਾਲੀ।
ਨਾ ਭਾਈ, ਫਿਰ ਤੈਨੂੰ ਟਰੈਕਟਰ ਵਾਲੀ ਹੀ ਦੇਊਂਗਾ, ਮੂਰਤ ਵਾਲੀ ਤੇਰਾ ਜੇ ਭਾਈ ਕੋਈ ਕੇਸ ਕਰ ਦੇ। ਆਏ ਹਾਏ ਹਾਏ, ਓ ਹੋ ਹੋ, ਇੱਕ ਤਾਂ ਡੂੰਘੀ ਵਾਲੀ ਪਈ ਆ। ਓ ਓ ਏ ਓ ਇਹ ਆ ਲੈ ਭਾਈ ਟਰੈਕਟਰ ਵਾਲੀ।
ਚੰਗਾ ਲਾਲਾ, ਖਾਤੇ 'ਚ ਲਿਖ ਦੇ।
ਚੰਗਾ ਭਾਈ, 25 ਰੁਪਏ ਦੀ ਹੈ ਭਾਈ।
ਕੋਈ ਗੱਲ ਨਹੀਂ।
ਚੰਗਾ ਚੰਗਾ ਭਾਈ। ਆਹਾ।
ਓਹੋ, ਬੜੀ ਗਰਮੀ ਆ।
ਕਿਹਦੇ ਜਾਣਾ ਭਾਈ?
ਮਾਤਾ ਜੀ ਕਟੱਪੇ ਕੇ ਜਾਣਾ। ਤੁਸੀਂ ਕੌਣ?
ਮੈਂ ਤਾਂ ਲਾਲਾ ਹੈ।
ਅੱਛਾ, ਕੀ ਚਾਹੀਦਾ?
ਚਾਹੀਦਾ ਤਾਂ ਕੁਝ ਨਹੀਂ ਹੈ। ਤੇਰਾ ਬੈਗ ਭਾਈ ਮੈਂ ਚੱਕ ਲੈਣਾ ਜੇ ਤੁਸੀਂ ਥੱਕ ਗਏ।
ਨਾ ਨਾ, ਕੋਈ ਨਹੀਂ, ਬਸ ਜੀ।
ਨਾ ਨਾ, ਮੈਂ ਚੱਕ ਲੈਣਾ, ਕੋਈ ਨਾ, ਲੈ ਲੈ ਲੈ।
ਨਾ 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 ਨਾ, ਬਸ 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 ਜੀ, ਮੈਂ ਆਪੇ ਚੱਕ ਲੂੰ।
ਚੱਲ ਮੈਂ ਛੱਡਿਆ ਹੋਣਾ ਭਾਈ।
ਨਾ ਜੀ, ਨਾ ਜੀ, ਬਸ।
ਉਹ ਛੱਡਿਆ ਹੋਣਾ, ਮੰਨੀ ਦੀ ਹੁੰਦੀ ਐ।
ਮੈਂ ਤੁਹਾਨੂੰ ਜਾਣਦੀ ਨਹੀਂ।
ਮੈਂ ਜਾਣਦਾ ਤੁਹਾਨੂੰ।
ਮੈਨੂੰ ਕਿਵੇਂ ਜਾਣ?
ਤੁਸੀਂ ਦੱਸਿਆ ਤਾਂ ਹੈ, ਕਹਿੰਦੇ ਸੀ ਉਹਨਾਂ ਦੇ ਜਾਣਾ ਟੱਪੇ ਕੇ।
ਕਟੱਪੇ ਕੇ ਜਾਣਾਗਾ ਮੈਂ, ਇਹਨਾਂ ਦੇ ਰਿਸ਼ਤੇਦਾਰ ਆ।
ਅੱਛਾ, ਤੇਰਾ ਨਾਂ ਕੀ ਹੈ ਭਾਈ?
ਨਾ ਤਾਂ ਮੇਰਾ ਪ੍ਰੀਤੀ ਆ।
ਅੱਛਾ, ਨਾਂ ਵੀ ਬਹੁਤ ਸੋਹਣਾ ਭਾਈ। ਆਹ ਜਿੰਨੇ ਸੋਹਣੇ ਤੁਸੀਂ, ਓਨਾ ਸੋਹਣਾ ਤੁਹਾਡਾ ਨਾਂ ਹੈ ਭਾਈ।
ਧੰਨਵਾਦ ਜੀ।
ਆ ਜਾ ਫਿਰ, ਉੱਥੇ ਤੱਕ ਮੈਂ ਚੱਲਦਾ ਹੈਂ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਨਾ ਜੀ, ਬਸ।
ਹਾਂ ਠੀਕ ਹੈ।
ਹਾਂਜੀ।
ਆ ਆਪਣੀ ਦੁਕਾਨ।
ਮੈਂ ਵੀ ਦੇਖੀ ਜਾਂਦੀ ਸੀ।
ਹਾਂ, ਆ ਦੇਖ ਲੈ, ਬੋਰਡ ਲਿਖਿਆ ਹੋਇਆ ਆਪਣਾ। ਇਹ ਆਪਣੀ ਬੋਰਡ ਹੈ।
ਹਾਂਜੀ।
ਜਿਹੜਾ ਤੈਨੂੰ ਕੋਈ ਸਮਾਨ ਚਾਹੀਦਾ, ਸੁਰਖੀ, ਬਿੰਦੀ, ਪੋਜਰ, ਉਹ ਇੱਥੇ ਹੀ ਚੜਾਉਣ ਵਾਲਾ ਸਾਰਾ ਕੁਝ ਹੀ ਮਿਲਦਾ ਗਾ।
ਹਾਂਜੀ,
ਤੇ ਬੇਝਿਜਕ ਹੋ ਕੇ ਜਦੋਂ ਮਰਜ਼ੀ ਆ ਜਾਓ।
ਠੀਕ ਹੈ ਜੀ, ਜ਼ਰੂਰ ਲਾਵਾਂ। ਠੀਕ ਹੈ ਜੀ।
ਇਹ ਬਸ ਛੋਟੀ ਦੁਕਾਨ ਹੈ ਇਹ।
ਓਕੇ ਬਾਈ।
ਚੰਗਾ, ਬਾਏ। I love you.
ਯਾਰ ਬੱਲਾਂ ਤਾਂ ਵਧੀਆ ਹੋ ਗਈਆਂ, ਚੱਲੀਆਂ ਵੀ ਬਹੁਤ ਸੋਹਣੀਆਂ ਨੇ। ਆ ਕੱਦੂ ਦੀ ਵੱਲ ਦੇਖ ਲੈ ਕਿੱਡੀ ਵੱਡੀ ਹੋ ਗਈ, ਨਜ਼ਰ ਵੀ ਨਾ ਲੱਗ ਜੇ ਕਿਤੇ ਆਪਦੀ। ਭਿੰਡੀਆਂ ਹੀ ਵਧੀਆ ਹੋ ਗਈਆਂ ਯਾਰ। ਚੱਲ ਘਰੇ ਸਰਜਾ ਕਰੂ, ਭੈਣ ਚੋ ਨੂੰ ਮਹਿੰਗਾਈ ਵਾਲੀ ਹੋਈ ਪਈ ਹੈਗੀ, ਆਂਡੀਆਂ ਗੁਆਂਢੀਆਂ ਦਾ ਸਰਜਾ ਕਰੂ ਨਾਲੇ। ਇਹਦੇ ਤਾਂ ਲੱਗ ਗਈਆਂ, ਬਣੂਗੀ ਦਾਲ ਹੱਥਾਂ ਦੀ ਦਾ। ਚੱਲ ਯਾਰ ਬਖਤੌਰੇ ਕੋਲੇ ਚੱਲ ਕੇ ਆਉਣਾ, ਤਾਏ ਕੋਲੇ ਯਾਰ, ਉਹ ਸਮਝੋ ਤੇ ਤੋਂ ਬਾਅਦ ਮਿਲੀ ਨਹੀਂ ਗੇ, ਉਹਦੇ ਕੋਲੇ ਚੱਲ ਕੇ ਆਉਣੇ ਆ, ਕੋਈ ਸੁਣ ਕੇ ਆਉਣੇ ਆ ਨਵੀਂ ਤਾਜੀ, ਕਰਕੇ ਆਉਣੇ ਆ ਦਿਲਾਂ ਦੀ ਗੱਲ। ਇਹ ਤਾਂ ਭੈਣ ਚੋ ਗਰਮੀ ਵਾਲੀ ਹੋਈ ਪਈ ਐ, ਪੱਟ ਕੱਢ ਰੱਖ। ਅਜੇ ਐ ਨਹੀਂ ਪਤਾ ਉਹ ਬੁੜਾ ਜਿਹਾ ਹੋਊਗਾ ਕਿ ਨਾ। ਭੈਣ ਦਾ ਯਾਰ ਹੁਣ ਤਾਂ ਖੇਤ ਹੀ ਹੈਗਾ। ਚੱਲ ਹਜੇ ਤਾਂ ਸਵੇਰੇ ਹੀ ਆ, ਰੋਟੀ ਰਾਟੀ ਖਾਂਦਾ ਹੋਊਗਾ। ਉਹ ਭੈਣ ਚੋ ਜਵਾਕ ਜਿਹੇ ਨੂੰ ਨਹੀਂ ਪੁੱਛਦੇ, ਮੇਰਾ ਸਾਲਾ ਬੜਾ ਕੱਬਾ ਬੋਲਦਾ ਉਹਦਾ।
ਅਸ ਮਾਰ ਕੇ ਆ ਚੰਗਾ ਬਈ।
ਵਧੀਆ ਵਧੀਆ ਲਾਉਂ ਸਮਾਰ ਕੇ ਪੂਰੀ।
ਕਿਵੇਂ ਅਟਣੀ ਆ?
ਠੀਕ।
ਜੜਦੀ ਮਾਰ ਕੇ ਕੋਕੇ।
ਪੂਰੇ।
ਓਏ ਤੁਹਾਡਾ ਗੁਆਂਢੀ ਤਾਂ ਨਹੀਂ ਦੇਖਿਆ ਬਖਤੌਰਾ?
ਉਹ ਮੈਂ ਖੇਤੋਂ ਆਇਆ ਸੀਗਾ, ਉੱਥੇ ਮੋਟਰ ਤੇ ਪਿਆ।
ਮੋਟਰ ਤੇ ਪਿਆ ਹੈਗਾ, ਪੱਕਾ ਪਤਾ?
ਜਾ।